बैसाखी के त्योहार पर भुलाथ में करवाया जा रहा है 56वां कबड्डी कप। मोहनवीर बाल ने बताया, जे कबड्डी कप अकेला हमारा नहीं है, पूरे इलाके का कबड्डी कप है। पूरा इलाका इसको मिलकर करवा रहा है। इसमें सिख, ईसाई, मुस्लिम, हिंदू सब धर्म मिलकर इस कबड्डी कप में योगदान दे रहे हैं। पत्रकार सहानी की खास रिपोर्ट।
ਐਜ਼ ਏ ਪੂਰੇ ਪਿੰਡ ਦਾ ਜਾਂ ਪੂਰੇ ਭੁਲੱਥ ਦਾ ਮੇਲਾ ਬਣਾਇਆ ਜਾਵੇ ਤੇ ਜੇ ਕੋਈ ਬਾਹਰੋਂ ਆਉਂਦਾ ਤੇ ਉਹ ਇਹ ਕਹਵੇ ਅਸੀਂ ਭੁਲੱਥ ਗਏ ਸੀਗੇ ਤੇ ਆ ਵੀ ਇਹਨੂੰ ਆਪਾਂ 2 ਜਾਂ 3 ਦਿਨ ਦਾ ਜਾਂ 4 ਦਿਨ ਦਾ ਨਹੀਂ, ਇਹਨੂੰ ਆਪਾਂ ਪੂਰੇ ਹਫ਼ਤੇ ਦਾ ਬਣਾਉਣਾ। ਆਪਾਂ ਹੋਰ ਵੀ ਕਈ ਚੀਜ਼ਾਂ ਬਹੁਤ ਵਧੀਆ ਕਰਨੀਆਂ, ਪਰ ਉਹ ਤਾਂ ਹੀ ਕਰ ਸਕਦੇ ਜੇ ਸਾਰੇ ਇਕੱਠੇ ਹੋਏ। ਜੇ ਇੱਕ ਦੂਜੇ ਵੀ ਉਹ ਕਹਿੰਦਾ ਠੀਕ ਆ ਜੀ, ਉਹ ਮੇਲਾ ਕਰਾਉਣ ਡਿਆ, ਤੂੰ ਕਰਾਈ ਜਾਂਦਾ। ਐਟ ਲੀਸਟ ਜਿੱਦਾਂ ਹੁਣ ਤੁਹਾਡੇ ਸਾਰੇ ਹੈਗੇ ਆ, ਤੁਸੀਂ ਤੁਹਾਡੇ ਮੋਹਰੀ ਜੇ ਉੱਥੇ ਜਾ ਕੇ ਸਟੇਜ ਤੇ ਬੈਠਣਗੇ ਤੇ ਤਾਂ ਹੀ ਸੋਹਣਾ ਲੱਗੂਗਾ ਜੀ, ਨਹੀਂ ਤੇ ਫਿਰ ਸੋਹਣਾ ਕਾਹਦਾ ਵੀ ਉੱਥੋਂ ਬਾਹਰੋਂ ਲੋਕ ਆਏ ਆ, ਬਾਹਰੋਂ ਆ ਕੇ ਸਟੇਜ ਤੇ ਬੈਠੇ ਆ ਤੇ ਚੱਲ ਗਏ ਆ, that's it.
Very good.
ਜੇ ਆਪਣੇ ਲੋਕ ਬੈਠੇ ਹੋਣਗੇ ਤੇ ਤਾਂ ਹੀ ਮਜ਼ਾ ਆਉਂਦਾ ਜੀ, ਤੇ ਸਾਨੂੰ ਕਰਾਉਣ 'ਚ ਵੀ ਮਜ਼ਾ ਤਾਂ ਹੀ ਆਊਗਾ। ਹਨਾ ਜੀ?
ਬਹੁਤ ਵਧੀਆ ਗੱਲ ਹੈ।
ਨਹੀਂ ਜੀ, ਇਹ ਚੀਜ਼ ਨੂੰ ਇਹ ਸਾਡੀ ਰਿਕੁਐਸਟ
ਸੋਚ ਬਹੁਤ ਵਧੀਆ ਹੈ। ਤੇ ਮੇਲਾ ਵੀ ਪਹਿਲਾਂ ਵੈਰੀ ਗੁੱਡ ਹੈਗਾ ਪਹਿਲਾਂ ਹੀ।
ਹਾਂਜੀ, ਹਾਂਜੀ, ਹਾਂਜੀ।
ਤੇ ਜਿਹੜਾ ਤੁਸੀਂ ਅੱਜ ਉਪਰਾਲਾ ਕੀਤਾ ਹੈ, ਬਹੁਤ ਸੋਹਣੀ ਗੱਲ ਹੈ, ਤੁਹਾਡੀ ਸੋਚ ਵਧੀਆ।
ਹਾਂਜੀ ਜੀ।
ਤੇ ਉਹਦੇ ਨਾਲ ਸੋਹਣਾ ਲੱਗਦਾ।